ਧੂਰੀ ਦੇ ਦੌਲਤਪੁਰ ਦੇ ਵਿੱਚ ਇੱਕ ਬਜ਼ੁਰਗ ਬੇਬੇ ਉਸ ਵੇਲੇ ਸਰਕਾਰ ਤੇ ਤੱਤੀ ਹੋ ਗਈ, ਜਦੋਂ ਉਹ ਉਹਨਾਂ ਦੇ ਘਰ ਦੇ ਸਾਹਮਣੇ ਸੜਕ ਦੇ ਉੱਤੇ ਖੜੇ ਪਾਣੀ ਦੇ ਵਿੱਚ ਦੋ ਤਿੰਨ ਵਾਰ ਡਿੱਗ ਪਈ, ਜਿਸ ਤੋਂ ਬਾਅਦ ਇਸ ਬਜ਼ੁਰਗ ਬੇਬੇ ਨੇ ਖੂਬ ਸਰਕਾਰ ਦੇ ਉੱਤੇ ਭੜਾਸ ਕੱਢੀ ਕਿ ਅਸੀਂ ਤਾਂ ਇਸ ਖੜੇ ਪਾਣੀ ਦੇ ਵਿੱਚ ਚੁੱਭੀਆਂ ਲਾਉਂਦੇ ਹਾਂ। ਤਸਵੀਰਾਂ ਤੁਹਾਨੂੰ ਧੂਰੀ ਦੇ ਦੌਲਤਪੁਰ ਸੜਕ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸੜਕ ਟੁੱਟਣ ਕਾਰਨ ਪਾਣੀ ਭਰ ਗਿਆ ਤੇ ਵੱਡੇ ਵੱਡੇ ਟੋਏ ਪੈ ਗਏ, ਜਿਸ ਕਰਕੇ ਆਉਣ ਜਾਣ ਵਾਲੇ ਲੋਕਾਂ ਨੂੰ ਬੇਹੱਦ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸਕੂਲੀ ਬੱਚੇ ਵੀ ਬੜੀ ਮੁਸ਼ਕਲ ਦੇ ਨਾਲ ਇਸ ਖੜੇ ਪਾਣੀ ਦੇ ਵਿੱਚੋਂ ਲੰਘਦੇ ਨੇ। ਉੱਥੇ ਹੀ ਜੇਕਰ ਆਮ ਲੋਕਾਂ ਦੀ ਗੱਲ ਕਰੀਏ ਤਾਂ ਉਹ ਵੀ ਪਰੇਸ਼ਾਨ ਨੇ, ਜਿਹਦੇ ਚੱਲਦੇ ਬਜ਼ੁਰਗ ਬੇਬੇ ਨੇ ਭੜਾਸ ਕਰਦੇ ਹੋਏ ਕਿਹਾ ਕਿ ਉਹ ਇੱਕ ਦੋ ਵਾਰ ਇਸ ਪਾਣੀ ਦੇ ਵਿੱਚ ਡਿੱਗ ਚੁੱਕੀ ਹੈ ਅਤੇ ਇਸ ਵੱਲ ਸਰਕਾਰ ਕਿਉਂ ਨਹੀਂ ਧਿਆਨ ਦਿੰਦੀ। ਉਂਝ ਤਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਿਹਾ ਜਾਂਦਾ ਕਿ ਇਹ ਤਾਂ ਮੇਰੇ ਪੇਕੇ ਨੇ, ਤਾਂ ਪੇਕੇ ਦੇ ਹਾਲਾਤ ਦੇਖ ਲਓ।
ਕਹਿੰਦਾ ਮੈਂ ਦੇਖ ਲੈ ਅੱਛੇ ਉਨਾ ਬਣਾਤਾ ਧੂਰੀ ਦਾ। ਹਾਂ, ਆਹ ਦੇਖ ਗੋਤੇ ਖਾ ਖਾ ਨਿਕਲਦੇ ਆਂ ਅਸੀਂ ਇੱਥੇ। ਹਾਂ ਦੇਖ, ਹੈਂ ਸਾਡੀ ਕੋਈ ਨਹੀਂ ਸੁਣਦਾ। ਇੱਕ ਛੋਟਾ bhagwant maan ਹੈ, ਉਹ ਵੀ ਨਹੀਂ ਸੁਣਦਾ, ਨਾ ਬੜਾ ਸੁੱਟੇ ਨਾ ਸੁਣ ਛੋਟਾ ਸੁਣੇ, ਸਾਡੀ ਕੋਈ ਵੀ ਨਹੀਂ ਸੁਣਦਾ। ਕਿੱਧਰ ਨੂੰ ਜਾਈਏ? ਤਿੰਨ ਵਾਰ ਗਿਰ ਗਈ ਮੈਂ ਇੱਥੇ ਚੜੇ 'ਚ। ਹੈਂ ਦੱਸ, ਉਹਦੇ ਮੁਰਦਾਬਾਦ ਦੇ ਬੁਲਾਵਾਂਗੇ, ਹੋਰ ਕੀ ਕਰਾਂਗੇ? ਫਿਰ ਡਰਾ ਦਿੰਦੇ ਨੇ, ਕਹਿੰਦੇ ਨੇ ਤੁਹਾਨੂੰ ਫੜ ਕੇ ਲੈ ਜਾਂਗੇ। ਕਿੱਧਰ ਨੂੰ ਜਾਈਏ ਬੋਲੋ? ਹੈਂ ਦੱਸੋ ਹੁਣ ਕਿੱਧਰ ਨੂੰ ਜਾਈਏ, ਕਿਹੜੇ ਖਾਤੇ 'ਚ ਗਿਰੀਏ? ਇੱਥੇ ਗਾਰੇ 'ਚ ਖੜੇ ਆ, ਖੂਹ 'ਚ।
ਕਿੰਨੇ ਚਿਰ ਤੋਂ ਆ ਬੇਬੇ ਇਹ ਪ੍ਰੋਬਲਮ, ਕਿੰਨੇ ਚਿਰ ਦੀ ਹੈ?
ਹੈਂ ਇਹ ਇਹ ਤਾਂ ਪੰਜ ਛੇ ਸਾਲ ਹੋ ਗਏ ਜਿੱਦਾਂ ਦਾ ਜਿੱਤਿਆ, ਚਾਰ ਤਿੰਨ ਚਾਰ ਸਾਲ ਹੋ ਗਏ ਉਦੋਂ ਦਾ ਹੀ ਹੈ। ਜਿੱਦਾਂ ਦਾ ਜਿੱਤਿਆ ਉਦੋਂ ਦਾ ਹੀ ਹੈ ਇਹ ਗੰਦ ਖਾਨਾ। ਹੈਂ ਕੋਈ ਨਹੀਂ ਆਉਂਦਾ, ਆ ਕੇ ਪਿਰਛਣ ਜੀ ਮਾਰ ਕੇ ਭੱਜ ਜਾਂਦੇ ਨੇ, ਜਦੇ ਜਦੇ ਭੱਜ ਜਾਂਦੇ ਨੇ।
ਕੋਈ ਆਇਆ ਕੋਈ ਆਇਆ ਨਹੀਂ ਠੀਕ ਕਰਨ?
ਕੀ ਮੰਗ ਕਰਦੇ ਹੋ ਤੁਸੀਂ?
ਹੈਂ ਅਸੀਂ ਕਹਿੰਦੇ ਆ ਵੀ ਆਹ ਸਾਡਾ ਹੱਲ ਕਰੇ ਪਾਣੀ ਦਾ, ਸਾਡੇ ਲੰਘਣ ਦਾ ਟੋਏ ਪਏ ਪਏ ਨੇ ਵੀਰ, ਆਹ ਹੱਲ ਕਰੇ। ਹੈਂ ਦੱਸ, ਆਓ ਉੱਥੇ ਹੀ ਸੜਕਾਂ ਟੁੱਟੀਆਂ ਪਈਆਂ ਨੇ, ਗੋਤੇ ਖਾ ਖਾ ਨਿਕਲਦੇ ਹਾਂ ਅਸੀਂ। ਬੋਲ ਕੀ ਕਰੀਏ, ਕਿੱਧਰ ਨੂੰ ਜਾਈਏ? ਹਾਂ।
ਰਮਜੀਤ ਸਿੰਘ ਹੈ ਜੀ।
ਕੀ ਕਹੋਗੇ, ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਰੋਸ ਪ੍ਰਦਰਸ਼ਨ ਦਾ ਸਾਡਾ ਇਹ ਹੈ ਜੀ, ਜਿਵੇਂ ਹੁਣ ਅਸੀਂ ਟਰੱਕ ਲੈ ਕੇ ਲੰਘਦੇ ਹਾਂ, ਇੱਥੋਂ ਸਾਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਡੂੰਘੇ ਡੂੰਘੇ ਖੱਡੇ ਨੇ, ਐ ਨਹੀਂ ਪਤਾ ਗੱਡੀ ਦਾ ਕੀ ਨੁਕਸਾਨ ਹੋ ਜੇ, ਵਿੱਚ ਕੋਈ ਚੱਕਾ ਨਿਕਲ ਜੇ। ਨੰਬਰ ਦੋ ਤੇ ਜਿਵੇਂ ਹੁਣ ਕੋਈ ਸਕੂਲ ਵਾਲੇ ਬੱਚੇ ਬਰੋਬਰ ਦੀ ਲੰਘਦੇ ਨੇ, ਅਸੀਂ ਇੱਧਰੋਂ ਟਰੱਕ ਜਾਂ ਕੋਈ ਟਰਾਂਸਪੋਰਟ ਦਾ ਕੋਈ ਵੀ ਵਹੀਕਲ ਲੈ ਕੇ ਲੰਘਦਾ ਬੰਦਾ, ਤਾਂ ਬੱਚਿਆਂ ਦੇ ਉੱਪਰ ਛਿੱਟੇ ਵੀ ਪੈਂਦੇ ਨੇ। ਬੱਚੇ ਸਕੂਲ ਜਾਣ ਕਿ ਕੱਪੜੇ ਧਵਾਉਣ ਕਿ ਜਾਂ ਕੀਚੜ ਨਾਲ ਲਿਬੜਨ, ਕੀ ਕਰਨ, ਤਾਂ ਬਹੁਤ ਵੱਡਾ ਮਤਲਬ ਕੀ ਇਹ ਘਾਟੇ ਦਾ ਬਣ ਜਾ ਜੀ। ਪੰਜਾਬ ਸਰਕਾਰ ਇੱਧਰ ਜਲਦੀ ਗੌਰ ਕਰੇ ਸਾਡੇ ਕਨੀ, ਤਾਂ ਕਿ ਆਉਣ ਜਾਣ ਵਾਲੇ ਰਾਹੀਆਂ ਨੂੰ ਕੋਈ ਸਮੱਸਿਆ ਨਾ ਪੈਦਾ ਹੋਵੇ।
ਕਿੰਨੇ ਕੁ ਚਿਰ ਤੋਂ ਸਮੱਸਿਆ ਇਹ?
ਇਹ ਤਾਂ ਸਮੱਸਿਆ ਸਾਡੀ ਤਕਰੀਬਨ ਤਿੰਨ ਕੁ ਸਾਲ ਤੋਂ ਤਾਂ ਲਗਭਗ ਹੈ ਜੀ। ਮਤਲਬ ਖੱਡੇ ਬਹੁਤ ਵੱਡੇ ਵੱਡੇ ਬਣੇ ਪਏ ਨੇ, ਬਹੁਤ ਤੁਸੀਂ ਦੇਖੀ ਹੋਣਾ ਵੀਡੀਓ 'ਚ, ਬਹੁਤ ਲੰਘਣਾ ਮੁਸ਼ਕਲ ਆ ਬੱਚਿਆਂ ਦਾ। ਇਹ ਸਾਨੂੰ ਮਤਲਬ ਜਲਦੀ ਤੋਂ ਜਲਦੀ ਇਹਦਾ ਸੁਧਾਰ ਹੋਣਾ ਚਾਹੀਦਾ ਜੀ। ਧੰਨਵਾਦ।
ਉੱਥੇ ਜਦੋਂ ਇਸ ਮਾਮਲੇ ਨੂੰ ਲੈ ਕੇ ਧੂਰੀ ਕੈਂਪਸ ਦੇ ਇੰਚਾਰਜ ਦਲਵੀਰ ਸਿੰਘ ਢਿੱਲੋਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸੜਕ ਦਾ ਟੈਂਡਰ ਲੱਗ ਗਿਆ ਤੇ ਥੋੜੀ ਫੰਡ ਆਉਣ ਦੇ ਵਿੱਚ ਦੇਰੀ ਹੋਈ ਹੈ ਤੇ ਸੜਕ ਦਾ ਕੰਮ ਸ਼ੁਰੂ ਹੋ ਜਾਵੇਗਾ।
ਸਰ, ਉਹ ਸੜਕ ਦਾ ਟੈਂਡਰ ਲੱਗ ਚੁੱਕਿਆ ਔਰ ਸੱਤ ਤੋਂ ਦਸ ਦਿਨਾਂ ਦੇ ਵਿੱਚ ਵਿੱਚ ਉਹਦਾ ਕੰਮ ਸਟਾਰਟ ਹੋ ਜਾਊਗਾ। ਉਹ ਪਲਾਨ ਰੋਡ ਡਿਕਲੇਅਰ ਕਰੀ ਵੀ ਸੀ, ਥੋੜ੍ਹਾ ਜਿਹਾ ਫੰਡ ਆਉਣ ਦੇ ਵਿੱਚ ਦੇਰੀ ਹੋ ਗਈ ਹੈ, ਪਰ ਹੁਣ ਸਾਰਾ ਕੁਝ ਹੋ ਕੇ ਉਹਦੀ ਟੈਕਨੀਕਲ ਵੀ ਖੁੱਲ੍ਹ ਗਈ ਹੈ, ਫਾਈਨੈਂਸ਼ੀਅਲ ਬਿਡ ਵੀ ਖੁੱਲ੍ਹ ਗਈ ਹੈ ਅਤੇ ਇੱਕ ਹਫ਼ਤੇ ਤੋਂ ਲੈ ਕੇ ਦਸ ਦਿਨਾਂ ਦੇ ਵਿੱਚ ਵਿੱਚ ਉਹਦਾ ਕੰਮ ਚਾਲੂ ਕਰਵਾ ਦਿਆਂਗੇ। ਔਰ ਕਈ ਵਾਰੀ ਦੇਰੀ ਤਾਂ ਹੋ ਜਾਂਦੀ ਹੈ, ਪਰ ਉਹ ਤੋਂ ਬਾਅਦ ਲੋਕ ਕੰਮ ਵੀ ਦੇਖਣਗੇ ਉੱਥੇ, ਕਿਉਂਕਿ ਉਹ ਪਲਾਨ ਰੋਡ ਹੈ ਜਿਹੜੀ, ਉਹਦੇ 'ਚ ਕੋਈ ਸੈਂਟਰ ਦਾ ਸ਼ੇਅਰ ਹੁੰਦਾ, ਕੁਛ ਆਪਣਾ ਸ਼ੇਅਰ ਹੁੰਦਾ ਅਤੇ ਵਧੀਆ ਸੜਕ ਹੁੰਦੀ ਆ ਉਹ। ਔਰ ਆਮ ਤੌਰ 'ਤੇ ਜਿਵੇਂ ਬੜੀਆਂ ਸੜਕਾਂ ਬਣਾਈਆਂ ਵੀਆਂ ਨੇ, ਔਰ ਉਸ ਤੋਂ ਬਾਅਦ ਲੋਕਾਂ ਦਾ ਨਰਕ ਉਹ ਲੋਕ ਆਪ ਆਸ਼ਿਸ਼ ਕਰਨਗੇ ਜਿਹੜੇ ਧਰਨਾ ਲਾਉਂਦੇ ਆ, ਤੁਹਾਡੇ ਸਾਹਮਣੇ ਬਹੁਤ ਵਧੀਆ ਸੜਕ ਬਣਾਉਣ ਜਾ ਰਹੇ ਹਾਂ।
ਸਰ, ਉਨੀ ਕੁ ਜਗ੍ਹਾ ਦੇ ਉੱਤੇ ਇੱਕ ਪਾਣੀ ਦੀ ਨਿਕਾਸੀ ਬਿਲਕੁਲ ਨਹੀਂ ਹੈਗੀ, ਇਹ ਸੜਕ ਫੇਰ ਵੀ ਟੁੱਟ ਸਕਦੀ ਹੈ ਦੁਬਾਰਾ।
ਉਹਦੇ ਪਾਣੀ ਦੀ ਨਿਕਾਸੀ ਦਾ ਵੀ ਨਾਲ ਹੁੰਦੇ ਕਰਾਂਗੇ ਜੀ, ਜਦੋਂ ਉਹ ਸੜਕ ਬਣਾਵਾਂਗੇ ਉਹਦੀ ਨਿਕਾਸੀ ਦਾ ਵੀ ਨਾਲ ਹੁੰਦੇ ਕਰਕੇ ਆਪਾਂ ਅੱਗੇ ਸੇਮ ਨਾਲਾ ਹੈਗਾ, ਸੇਮ ਨਾਲੇ 'ਚ ਲੈ ਲਾਂਗੇ।
ਇਹ ਤਸਵੀਰਾਂ ਦੇਖ ਕੇ ਤੁਸੀਂ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਬਰਸਾਤਾਂ ਦੇ ਮੌਸਮ ਦੇ ਵਿੱਚ ਧੂਰੀ ਤੋਂ ਦੌਲਤਪੁਰ ਜਾਣ ਵਾਲੀ ਸੜਕ ਦੇ ਹਾਲਾਤ ਕੀ ਬਣੇ ਹੋਣੇ ਤੇ ਲੋਕਾਂ ਨੂੰ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਣਾ। haqeeqat tv Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।